ਜੇ ਚਮਾਰ ਚੰਮ ਨੂੰ ਹੱਥ ਲਾਉਂਦਾ ਨਾ, ਤਾਂ ਮੰਦਰ ਗੁਰਦੁਆਰਿਆਂ ਵਿੱਚ ਢੋਲਕੀਆਂ ਤੇ ਤਬਲੇ ਵੱਜਦੇ ਨਾ। ਜਿਹੜੇ ਲੋਕ ਜੁੱਤੀਆਂ ਬਣਾਉਣੀਆਂ ਆਉਂਦੀਆਂ ਜਿਨ੍ਹਾਂ ਨੂੰ, ਉਹਨਾਂ ਨੂੰ ਜੁੱਤੀਆਂ ਬਣਾਉਣੀਆਂ ਵੀ ਆਉਂਦੀਆਂ। ਮੈਂ ਇਸ ਰਾਣੇ ਨੂੰ ਦੱਸਦਾ, ਭੁਪਿੰਦਰ ਸਿੰਘ ਰਾਣੇ ਨੂੰ, ਤੇਰੀ ਭੂਆ ਚਿਤੌੜਗੜ੍ਹ ਤੋਂ ਆ ਗਈ ਚੱਲ ਕੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਲੜ ਲੱਗੀ। ਤੈਨੂੰ ਉਹਨਾਂ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ, ਜਾਂ ਤੂੰ ਉਹਨਾਂ ਦੀ ਔਲਾਦ ਨੂੰ ਜਿਹੜਾ ਹੈਗਾ ਉਹਨਾਂ ਨੂੰ ਬੇਮੁਖ ਕਰਦਾ ਪਿਆ। ਤੇਰੇ ਵਿੱਚ ਤੇਰੇ ਜਿਹੜੇ ਤੇਰੇ ਰਾਣਾ ਪਰਿਵਾਰ ਚਿਤੌੜਗੜ੍ਹ ਦੀ ਧਰਤੀ ਦੇ ਵਿੱਚ ਬਵੰਜਾ ਰਾਜ ਪੂਤ ਰਾਜੇ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚੇਲੇ ਹੋਏ ਆ। ਤੈਨੂੰ ਇੰਨਾ ਪਤਾ ਹੋਣਾ ਚਾਹੀਦਾ। ਇਤਿਹਾਸ ਬੋਲ ਕੇ ਦੇਖੋ, ਸੱਤ ਦਿਨ ਹੋ ਗਏ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਪਈ। ਉਲਟਾ ਸਾਡੇ ਬੱਚਿਆਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਝੂਠੇ। ਇਹਨਾਂ ਨੂੰ ਇੰਨਾ ਨਹੀਂ ਪਤਾ, ਜੇ ਸਾਢੇ ਸੱਤ ਸੌ ਕਰੋੜ ਰੁਪਏ ਦਾ ਜਦੋਂ ਨੁਕਸਾਨ ਹੋਇਆ ਸੀ ਬਿਆਨਾ ਕਾਂਡ ਵੇਲੇ, ਜੇ ਉਹ ਪਰਚੇ ਅਸੀਂ ਰੱਦ ਕਰਾ ਸਕਦੇ, ਇਹ ਤਾਂ ਹੈ ਹੀ ਇੱਕ ਪਰਚਾ। ਇਹਦੇ ਲਈ ਭਾਵੇਂ ਸਾਨੂੰ ਪੂਰਾ ਪੰਜਾਬ, ਪੂਰੇ ਇੰਡੀਆ ਬੰਦ ਦੀ ਕਾਲ ਦੇਣੀ ਪੈ ਜਾਏ, ਇੱਕ ਵਾਰੀ ਧੜਕ ਕਰਕੇ ਰੱਖ ਦਾਂਗੇ ਇਹਨਾਂ ਨੂੰ। ਇਹ ਦੋ ਦੋ ਬੱਸਾਂ ਦੋ ਬੱਸਾਂ ਪੁਲਿਸ ਦੀਆਂ ਖੜੀਆਂ, ਇਹਨਾਂ ਨੂੰ ਇੰਨਾ ਨਹੀਂ ਪਤਾ ਇਹ ਦੋ ਬੱਸਾਂ ਕੁਝ ਨਹੀਂ ਕਰਨੀਆਂ, ਭਾਵੇਂ ਰੈਪਿਡ ਐਕਸ਼ਨ ਫੋਰਸ ਲਾ ਦਿਓ, ਦੰਗਾਈਆਂ ਤੇ ਕਾਬੂ ਕਰਨ ਵਾਲੀ ਪੁਲਿਸ। ਪਿੱਛੇ ਨਹੀਂ ਹਟਾਂਗੇ, ਡਾਂਗਾਂ ਖਾਵਾਂਗੇ, ਜਿੰਨਾ ਚਿਰ ਲੜਾਂਗੇ ਪੂਰੀ ਮਰਦੇ ਦਮ ਤੱਕ ਲੜਾਂਗੇ। ਪਰ ਇਹਨਾਂ ਨੂੰ ਇਹ ਆ ਕਿ ਜਿਹੜਾ ਇੱਥੇ ਹੈਗਾ ਇਹ ਪਰਚਾ ਜਿਹੜਾ ਉਹਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਜਿਹੜਾ ਭੁਪਿੰਦਰ ਸਿੰਘ ਰਾਣੇ ਨੂੰ ਗ੍ਰਿਫਤਾਰ ਕਰਕੇ ਉਹਨੂੰ ਸਲਾਖਾਂ ਪਿੱਛੇ ਸੱਟਿਆ ਜਾਵੇ। ਜੈ ਗੁਰਦੇਵ।